ਲਈ ਬੈਠੇ ਹੋ ਆਪਣੇ ਕੋਲ। ਅਗਲੀ ਗੱਲ ਮੈਂ ਜਿਹੜੀ ਕਹਿਣਾ ਚਾਹੁੰਦਾ, ਤਾਂ ਜਿਹੜਾ 100 ਦਿਨ ਦਾ ਰੁਜ਼ਗਾਰ ਸਾਡੇ ਲੋਕਾਂ ਨੂੰ ਮਿਲਿਆ, ਉਹਦੇ ਵਿੱਚ ਪਹਿਲੀ ਗੱਲ ਕੀ ਹੈ ਕਿ 100 ਦਿਨ ਦੇ ਰੁਜ਼ਗਾਰ ਦੀ ਗਰੰਟੀ ਹੈ। ਜਿਵੇਂ ਆਪਾਂ ਲੋਕ ਸਾਰੇ ਕੱਪੜੇ ਪਾਏ ਆ, ਚੁੰਨੀ ਲਈ ਆ, ਜੇਕਰ ਕਈ ਵਾਰੀ ਚੁੰਨੀ ਆਪਾਂ ਲੈ ਕੇ ਆਉਂਦੇ ਆ, ਭਾਈ ਕਹਿੰਦੇ ਨਾ ਦੁਕਾਨਦਾਰ ਕਿ ਵੀ ਭੈਣੇ ਬੀਬਾ, ਇਹ ਚੁੰਨੀ ਦੀ ਗਰੰਟੀ ਹੈ, ਰੰਗ ਨਹੀਂ ਨਿਕਲਦਾ। ਤੇ ਜੇ ਰੰਗ ਨਿਕਲ ਜੇ, ਉਹਦੇ ਮੱਥੇ ਤੇ ਮਾਰਨੇ ਜਾ ਕੇ, ਅੱਲਾ ਓਏ ਵਟਾ ਚੁੰਨੀ, ਤੈਨੂੰ ਵਟਾਣੇ ਪੈਂਦੀ ਆ। ਜੇਕਰ ਉਹਨੇ ਪੱਕੇ ਰੰਗ ਦੀ ਗਰੰਟੀ ਕੀਤੀ ਹੈ ਵੀ ਪੱਕੇ ਰੰਗ ਦੀ ਹੈ, ਮਤਲਬ ਪੱਕੇ ਰੰਗ ਉਹਦਾ ਨਿਕਲਣਾ ਨਹੀਂ, ਤੇ ਚੁੰਨੀ ਵਟਾਉਂਦਾ ਨਾ ਉਹ ਦੁਕਾਨਦਾਰ, ਜਾਂ ਕਹਿੰਦਾ ਗਰੰਟੀ ਹੈ ਨਹੀਂ। ਜੇ ਗਰੰਟੀ ਦੇ ਦਿੰਦਾ ਤਾਂ ਉਹਨੂੰ ਆਪਣੀ ਦੁਕਾਨਦਾਰੀ ਵਾਸਤੇ ਕਿ ਕਿਤੇ ਗਾਹਕ ਮੇਰੇ ਕੱਲ੍ਹ ਨੂੰ ਬੇਜ਼ੁਬਾਨ ਨਾ ਕਹਿਣ, ਉਹਨੂੰ ਆਪਣੀ ਜ਼ੁਬਾਨ ਪੁਗਾਉਣੀ ਪੈਂਦੀ ਹੈ। ਇਸੇ ਤਰ੍ਹਾਂ 100 ਦਿਨ ਦੇ ਰੁਜ਼ਗਾਰ ਦੀ ਜਿਹੜੀ ਗਰੰਟੀ ਹੈ ਸਰਕਾਰ ਨੇ ਦਿੱਤੀ ਹੋਈ ਹੈ, ਸਰਕਾਰ ਲੋਕਾਂ ਦੇ ਉੱਪਰ ਨਹੀਂ ਹੈਗੀ। ਉਹ ਰੁਜ਼ਗਾਰ ਦੀ ਗਰੰਟੀ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਤੁਹਾਡੇ ਪਿੰਡਾਂ ਵਿੱਚ ਕਾਨੂੰਨ ਬਣੇ ਹੋਣ ਦੇ ਬਾਵਜੂਦ ਤੁਹਾਨੂੰ 100 ਦਿਨ ਰੁਜ਼ਗਾਰ ਮਿਲਦਾ?
ਨਹੀਂ ਮਿਲਦਾ ਵੀਰੇ।
ਨਹੀਂ ਨਾ ਮਿਲਦਾ। ਹੁਣ ਪਹਿਲਾ ਸਵਾਲ ਹੈ ਕਿ ਕਿਉਂ ਨਹੀਂ ਮਿਲਦਾ, ਕਿਉਂ ਨਹੀਂ ਬੋਲਦੇ, ਕਿੰਨਾ ਚਿਰ ਚੁੱਪ ਰਹਿਣਾ ਅਸੀਂ?